ਮਾਲੀ ਸਾਹਿਬ, ਅੱਜ ਦੀਆਂ ਸਿਆਸੀ ਗਤੀਵਿਧੀਆਂ ਨੂੰ ਤੁਸੀਂ ਕਿਵੇਂ ਵੇਖਦੇ ਹੋ? ਤੁਸੀਂ ਕਿਉਂਕਿ ਬਹੁਤ ਹਮੇਸ਼ਾ ਹੀ ਟਿੱਪਣੀ ਕਰਦੇ ਰਹਿੰਦੇ ਹੋ ਸਿਆਸਤ ਦੇ ਉੱਤੇ, ਤੇ ਪੰਜਾਬ ਦੇ ਸਿਆਸਤਦਾਨ ਜੋ ਜੋ ਫੈਸਲੇ ਲੈ ਰਹੇ ਆ ਉਹਦੇ ਬਾਰੇ ਕੀ ਖਿਆਲ ਆ ਤੁਹਾਡਾ?
ਮਤਲਬ ਇਹ ਕੋਈ ਨਵੀਂ ਗੱਲ ਨਹੀਂ ਮੇਰੇ ਲਈ। ਇਹ ਹਰ ਇੱਕ ਜਿਹੜੀ ਪਾਰਟੀ ਆ, ਵਿਅਕਤੀ ਆ ਜਿਹੜਾ, ਉਹਦਾ ਸਿਆਸੀ ਨੰਗ ਆ ਜਿਹੜਾ, ਉਹ ਸ਼ਰੇਆਮ ਨੰਗਾ ਹੋ ਰਿਹਾ।
ਜੀ। ਹੂੰ।
ਇਹ ਤੋਂ ਇਸੇ ਗੱਲ ਦੀ ਪੁਸ਼ਟੀ ਹੁੰਦੀ ਆ ਕਿ ਪੰਜਾਬ ਦੇ ਅੰਦਰ ਜਿਹੜੀ ਸਿਆਸਤ ਆ ਉਹ ਬੌਧਿਕ ਤੌਰ ਤੇ ਕੰਗਾਲੀ ਦੇ ਦੌਰ ਚੋਂ ਗੁਜ਼ਰ ਰਹੀ ਆ।
ਜੀ।
ਸਿਆਸਤ ਲੋਕਾਂ ਦੀ ਸੇਵਾ, ਪੰਜਾਬ ਦੀ ਜਾਂ ਹਲਕੇ ਦੀ ਸੇਵਾ ਦੀ ਥਾਂ ਇੱਕ ਧੰਦਾ ਬਣ ਗਈ, ਵਪਾਰ ਬਣ ਗਈ, ਜਿਹਦੇ ਕਰਕੇ ਜਿਹਦੀ ਦੁਕਾਨਦਾਰੀ ਕਿਹੜੀ ਥਾਂ ਤੇ ਜਾ ਕੇ ਵਧੀਆ ਹੋਰ ਚਮਕ ਸਕਦੀ ਹੈ।
ਜੀ।
ਇੱਕ ਤਾਂ ਪੱਖ ਇਹ ਆ।
ਜੀ।
ਦੂਜਾ, ਸਿਆਸੀ ਪਾਰਟੀਆਂ ਨੇ ਜਿਹੜੀਆਂ ਪੰਜਾਬ ਦੀਆਂ, ਇਹ ਪੰਜਾਬ ਦੇ ਹਿੱਤਾਂ ਤੋਂ ਤੇ ਮੁਲਕ ਦੇ ਹਿੱਤਾਂ ਤੋਂ ਵੀ ਬੇਮੁਖ ਹੋਈਆਂ ਹੋਈਆਂ ਨੇ।
ਜੀ।
ਇਹਨਾਂ ਦਾ ਆਪਸੀ ਵਿਚਾਰਧਾਰਾ ਦਾ ਜਾਂ ਸਿਆਸੀ ਨੀਤੀਆਂ ਪਹੁੰਚ ਦਾ ਕੋਈ ਬੜਾ ਫਰਕ ਨਹੀਂ ਰਿਹਾ, ਜਿਹਦੇ ਕਰਕੇ ਇਹਨਾਂ ਨੂੰ ਕਿਸੇ ਦੂਜੀ ਪਾਰਟੀ 'ਚ ਜਾਣ 'ਚ ਕੋਈ ਕਿਸੇ ਤਰ੍ਹਾਂ ਦੀ ਮਾਨਸਿਕ ਪਰੇਸ਼ਾਨੀ ਨਹੀਂ।
ਜੀ।
ਇਹੀ ਪਹਿਲਾਂ ਕਾਂਗਰਸ ਦੇ ਵਿੱਚੋਂ ਤੁਸੀਂ ਦੇਖਿਓ MP ਬਣਿਆ, ਹੁਣ ਆਪ ਦੇ MP ਛੱਡ ਕੇ ਇਹਨੇ ਜਲੰਧਰ ਤੋਂ MP ਦੀ ਚੋਣ ਲੜਨੀ ਆ ਭਾਜਪਾ ਦੀ।
ਜੀ। MP Sushil Rinku ਦੀ ਤੁਸੀਂ ਗੱਲ ਕਰ ਰਹੇ ਹੋ, ਤਾਂ ਜਦੋਂ ਭਾਜਪਾ 'ਚ ਸ਼ਾਮਲ ਹੋਏ ਨਾ ਤਾਂ ਸਟੇਜ ਤੋਂ ਇੱਕ ਗੱਲ ਕਹਿੰਦੇ ਨਜ਼ਰ ਆਏ, ਕਹਿੰਦੇ ਮੈਨੂੰ ਤੇ ਸਰਕਾਰ ਨੇ ਕਹਿੰਦੇ ਕੰਮ ਕਰਨ ਦਾ ਮੌਕਾ ਹੀ ਨਹੀਂ ਦਿੱਤਾ, ਮੇਰੀ ਪਾਰਟੀ ਮੇਰੀ ਪਿੱਠ ਤੇ ਨਹੀਂ ਖੜੀ। ਉਹ ਪਤਾ ਨਹੀਂ ਕਿਉਂ ਦਲੀਲ ਇਹ ਦੇ ਰਹੇ ਸਨ, ਤੇ ਨਾਲੇ ਕਹਿੰਦੇ ਨਵਾਂ ਜਲੰਧਰ ਬਣਾਉਣਾ ਅਸੀਂ ਹੁਣ, ਪਹਿਲਾਂ ਤਾਂ ਪੁਰਾਣਾ ਜਲੰਧਰ ਸੀ, ਹੁਣ ਨਵਾਂ ਜਲੰਧਰ ਬਣਾਵਾਂਗੇ।
ਇਹ ਹੋਇਆ ravneet bittu ਹੋਇਆ, ਦੋਹੇ ਇਹੀ ਗੱਲ ਕਹਿੰਦੇ ਨੇ ਵੀ ਸਾਨੂੰ ਨਿੱਜੀ ਹਿੱਤ ਕੋਈ ਨਹੀਂ ਜੀ, ਅਸੀਂ ਤਾਂ ਦਿੱਲੀ ਸਰਕਾਰ ਦਾ, ਮੋਦੀ ਸਰਕਾਰ ਤੋਂ ਪਾਰਟੀਆਂ ਲੈਂਦੀਆਂ ਨੇ ਆਪਣੇ ਤੌਰ ਤੇ, ਅਸੀਂ ਉਹਨਾਂ ਨੂੰ ਲੋਕਾਂ ਨਾਲ ਜੋੜਨਾ, ਉਹ ਲਾਭ ਨੇ ਜਿਹੜੇ ਲੋਕਾਂ ਤੱਕ ਪਹੁੰਚਾਉਣੇ ਨੇ।
ਜੀ। ਜੀ। ਜੀ।
ਇਹ ਦੱਸ ਦੇਣ ਨਾ ਵੀ ਕਿਹੜੇ ਲਾਭ ਪਾਰਟੀਆਂ ਕੋਲ ਹੀ ਰੁਕ ਗਏ, ਹੇਠਾਂ ਲੋਕਾਂ ਕੋਲ ਨਹੀਂ ਆਏ, ਤੇ ਲੋਕਾਂ ਕੋਲੇ ਕਿਵੇਂ ਲੈ ਕੇ ਜਾਣਗੇ।
ਜੀ। ਜੀ।
ਸੋ ਤਕੀਆ ਕਲਾਮ ਉਹੀ ਆ ਸਾਰਿਆਂ ਦਾ ਲਗਭਗ ਸਾਂਝਾ।
ਜੀ।
ਤੁਸੀਂ ਜਲੰਧਰ ਵਾਲਾ ਤਾਂ ਕਮਾਲ ਆ ਨਾ ਵੀ aam aadmi party ਦੇ MLA ਨੇ ਜਿਹੜਾ ਕਾਂਗਰਸੀ MLA ਨੂੰ ਹਰਾਇਆ, ਹੁਣ ਉਹ ਵੀ ਨਾਲੇ ਆ ਗਿਆ।
ਜੀ। ਜੀ। ਹਾਂਜੀ।
sheetal angural sushil Rinku ਦੇ ਨਾਲ ਦੋਨੇ ਇਕੱਠੇ ਹੀ ਆ ਗਏ, ਕਿਉਂਕਿ ਜਦੋਂ ਅੱਗੇ ਚੋਣ ਲੜਨ ਦੀ ਗੱਲ ਆ, ਇਸ ਕਰਕੇ ਉਹ ਗੱਲ ਆ ਜਿਹੜੀ ਨਾ ਵੀ ਅੱਗੇ ਚੋਣ ਲੜਨ ਦਾ ਫਿਕਰ ਹੁੰਦਾ ਸੀ, ਉਹ ਹੁਣ ਪਾਰਟੀਆਂ ਜ਼ਿੰਮੇਵਾਰੀ ਲੈਂਦੀਆਂ ਨੇ ਵੀ ਤੈਨੂੰ ਚੋਣ ਵੀ ਅਸੀਂ ਲੜਾਵਾਂਗੇ, ਖਰਚਾ ਵੀ ਅਸੀਂ ਕਰਾਂਗੇ।
ਜੀ। ਜੀ। ਜੀ।
ਸੋ ਇਸ ਕਰਕੇ ਜਿਨ੍ਹਾਂ ਦੇ ਪੈਰਾਂ ਹੇਠੋਂ ਪਹਿਲੀ ਜ਼ਮੀਨ ਖਿਸਕੀ ਹੋਈ ਆ, ਤੇ ਦੂਜਾ ਮੰਤਵ ਆ ਜਿਹੜਾ ਤੁਸੀਂ ਇਹ ਦੇਖੋ ਵੀ ਕਾਂਗਰਸ ਤੇ ਆਪ ਆ ਜਿਹੜੀ ਨਾ, ਭਾਰਤੀ ਜਨਤਾ ਪਾਰਟੀ ਤੇ ਆਪ ਆ ਜਿਹੜੀ, ਜਿਹੜਾ ਮੋਦੀ ਦਾ ਇਹ ਆ ਨਾ ਕਾਂਗਰਸ ਮੁਕਤ ਭਾਰਤ, ਉਸ ਏਜੰਡੇ ਨੂੰ ਕਿਸੇ ਨਾ ਕਿਸੇ ਰੂਪ ਚ ਅੱਗੇ ਵਧਾ ਰਹੀਆਂ ਨੇ।
ਹੂੰ। ਜੀ। ਜੀ। ਇੱਕ ਗੱਲ ਹੋਰ ਬੜੀ ਦਿਲਚਸਪ ਹੈ ਜੀ, ਇਹ ਦੋ MP ਉਹ ਨੇ ਰਵਨੀਤ ਸਿੰਘ ਬਿੱਟੂ ਤੇ ਸੁਸ਼ੀਲ ਕੁਮਾਰ ਰਿੰਕੂ। ਜਦੋਂ ਸੁਸ਼ੀਲ ਕੁਮਾਰ ਰਿੰਕੂ ਦੀ ਪਿੱਛੇ ਜੇ ਚਰਚਾ ਚੱਲੀ ਕਿ ਇਹ ਜਾ ਰਹੇ ਆ ਭਾਜਪਾ 'ਚ, ਉਹਨਾਂ ਨੇ ਕਿਹਾ ਨਹੀਂ ਜੀ ਨਹੀਂ, ਐਸੀ ਗੱਲ ਨਹੀਂ ਹੈ, ਮੁੱਖ ਮੰਤਰੀ ਖੁਦ ਜਲੰਧਰ ਚਲੇ ਗਏ, ਮੁਲਾਕਾਤ ਹੋਈ। ਉਹਨਾਂ ਵੇਲਿਆਂ 'ਚ ਇੱਕ ਬਿਆਨ ਆਉਂਦਾ, ਕਹਿੰਦੇ ਸਾਨੂੰ ਤੇ ਇੱਕ ਇੰਟਰਵਿਊ 'ਚ ਵੀ ਉਹਦਾ ਬਿਆਨ ਆਇਆ, ਕਹਿੰਦੇ ਕਾਂਗਰਸ ਨਾਲ ਸਮਝੌਤਾ ਹੋਣਾ ਚਾਹੀਦਾ ਸੀ, ਤੇ ਰਵਨੀਤ ਸਿੰਘ ਬਿੱਟੂ ਕਹਿੰਦੇ ਕਿ ਕਾਂਗਰਸ ਦਾ ਸਮਝੌਤਾ ਆਪ ਨਾਲ ਹੋਣਾ ਚਾਹੀਦਾ। ਇਹ ਦੋਨਾਂ ਨੇ ਸਮਝੌਤੇ ਦੀ ਗੱਲ ਆਖੀ ਸੀ, ਔਰ ਉਹ ਵੀ ਕਿਹਦੇ ਖਿਲਾਫ? ਐਨਡੀਏ ਦੇ ਖਿਲਾਫ।
ਤੁਸੀਂ ਇਹਨਾਂ ਦੀਆਂ ਜਿਵੇਂ bhagwant mann ਕੇਜਰੀਵਾਲ ਦੀਆਂ ਪੁਰਾਣੀਆਂ ਵੀਡੀਓ ਚੱਕੀਆਂ ਨੇ, ਤੁਸੀਂ ਇਹਦਾ ਦੇਖ ਲਓ, ravneet bittu ਦਾ ਦੇਖ ਲਓ, ਕਹਿੰਦਾ ਜੱਡਾ ਖਾਲਿਸਤਾਨ ਮੁਲਕ ਲਈ ਖਤਰਨਾਕ ਆ, ਉਦੋਂ ਵੱਧ ਹਿੰਦੂ ਰਾਸ਼ਟਰ ਖਤਰਨਾਕ ਆ।
ਜੀ। ਹੂੰ।
ਕੁਛ ਦਿਨ ਪਹਿਲਾਂ ਇੱਕ ਟੀਵੀ ਚੈਨਲ ਨਾਲ ਉਹ ਸਾਰੀਆਂ ਪੁਰਾਣੀਆਂ ਚੱਲੀਆਂ ਫਿਰਦੀਆਂ ਨੇ, ਮੋਦੀ ਦੇ ਬਾਰੇ ਕਿੰਨੀ ਸਖਤੀ ਨਾਲ ਬੋਲ ਰਹੇ ਨੇ ਵੀ ਜਿੱਦੇ ਦੀ ਇਹ ਸਰਕਾਰ ਆਈ ਹੈ ਇਹ ਕਰ ਕੀ ਰਹੀ ਆ।
ਜੀ। ਜੀ। ਜੀ।
ਮਤਲਬ ਜਦੋਂ ਤੁਸੀਂ ਮਤਲਬ ਦੀਨ ਅਮਾਨ ਤੇ ਧਰਮ ਨੂੰ ਤਾਕ ਤੇ ਰੱਖ ਦੋ, ਫਿਰ ਜਿਹਨੇ ਲਾਤੀ ਲੋਈ ਉਹਦਾ ਕੀ ਕਰ ਲੂ ਕੋਈ, ਬੋਲੀ ਜਾਣਾ।
ਜੀ। ਤੁਹਾਡੀ ਇਹ ਗੱਲ ਬਿਲਕੁਲ ਸਹੀ ਢੁੱਕ ਰਹੀ ਹੈ।
ਜੀ ਜੀ। ਸੋ ਇਸ ਕਰਕੇ ਆਉਣ ਵਾਲੇ ਸਮੇਂ 'ਚ ਹੋਰ ਧਮਾਕੇ ਵੀ ਪੰਜਾਬ ਦੇ ਵਿੱਚ ਹੋ ਸਕਦੇ ਨੇ।
ਜੀ।
ਇਹਦੇ ਬਾਰੇ ਤਾਂ ਤੁਹਾਡੇ ਯਾਦ ਹੋ, ਮੈਂ ਇੱਕ ਦਿਨ ਪਹਿਲਾਂ, ਕਈ ਦਿਨ ਪਹਿਲਾਂ ਪੋਸਟ ਪਾਈ ਸੀ, ਮੈਂ ਕਿਹਾ ਜਿਹੜਾ ਕਾਂਗਰਸ ਦੇ ਵਿੱਚ ਨਾ ਇੱਕ ਦੁਆਬੇ ਦੇ ਵਿੱਚ ਇੱਕ ਆਰਥਿਕ ਸਾਮਰਾਜ ਉਸਾਰਿਆ ਹੋਇਆ ਬੰਦੇ ਨੇ, ਰਾਣਾ ਗੁਰਜੀਤ ਸਿੰਘ ਨੇ, ਪਹਿਲਾਂ ਉਹਨੇ ਆਪਦਾ ਮੁੰਡਾ ਕਾਂਗਰਸੀ ਦੇ ਉਮੀਦਵਾਰ ਦੇ ਉਲਟ ਖੜਾ ਕੇ ਜਿਤਾਇਆ, ਕੋਈ ਉਹਦੀ ਹਵਾ ਵੱਲ ਨਹੀਂ ਵੇਖੀ ਉਹਨੇ।
ਜੀ। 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 ਜੀ।
ਫਿਰ ਇਹ sheetal angural ਵੀ ਉਹਦੇ ਨੇੜਲਾ ਲੱਗਦਾ ਸੀ, ਉਦੋਂ ਇਹ aam aadmi party 'ਚ ਵੜ ਕੇ ਮਤਲਬ ਜਿਤਾਤਾ, ਆਪ ਇੰਚਾਰਜ ਸੀ ਉਹ ਕਾਂਗਰਸੀ ਮੁਹਿੰਮ ਦਾ, ਤੇ ਹੁਣ ਉਹਨੇ ਭਾਜਪਾ ਦੇ ਆਲਣੇ 'ਚ ਆਪਣਾ ਆਂਡਾ ਭੇਜਤਾ ਰੱਖਤਾ।
ਜੀ। ਜੀ।
ਜਾਣੀ ਇਹਨਾਂ ਦੇ ਸਾਰੇ ਪਾਸੇ ਮਤਲਬ ਇਹਨਾਂ ਨੇ ਆਪਣੇ ਆਪਣੇ ਰੱਖੇ ਹੋਏ ਨੇ ਟਿਕਾਣੇ ਬਣਾ ਕੇ। ਤੇ ਭਗਵੰਤ
ਚਲੋ ਕਾਂਗਰਸ ਪਾਰਟੀ ਦਾ ਰੁਝਾਨ ਤਾਂ ਪਹਿਲਾਂ ਵੀ ਕਈ ਗੇੜੇ ਮਾਰ ਕੇ ਮੁੜ ਆਏ ਨੇ, ਕਈਆਂ ਨੇ ਕਿਹਾ ਕਿ ਪੱਥਰ ਚੱਟ ਕੇ ਮੱਛੀ ਮੁੜ ਆਈ, ਕਈ ਲੀਡਰਾਂ ਬਾਰੇ ਕਿਹਾ ਗਿਆ, ਤੇ ਹੁਣ ਜਿਹੜੇ ਨਵੇਂ ਗਏ ਉਹ ਤਾਂ ਗਏ। ਜਦੋਂ ਅਸੀਂ aam aadmi party ਦੀ ਗੱਲ ਕਰੀਏ, ਤੁਹਾਨੂੰ ਕੀ ਲੱਗਦਾ ਹੈ ਕਿ ਪਹਿਲਾਂ ਤੋਂ ਹੀ ਇਹ ਸਾਰੀ ਗੱਲਬਾਤ ਦਾ ਹਿੱਸਾ ਰਹੀ ਹੋਵੇਗੀ ਜਿਹੜੇ ਜਾ ਰਹੇ ਆ, ਜਾਂ ਫਿਰ ਅਰਵਿੰਦ ਕੇਜਰੀਵਾਲ ਦੀ ਅਰੈਸਟ ਤੋਂ ਬਾਅਦ ਸਾਰਿਆਂ ਨੂੰ ਲੱਗਿਆ ਕਿ ਨਹੀਂ ਹੁਣ ਅਸੀਂ ਆਜ਼ਾਦ ਆ, ਕੁਝ ਵੀ ਫੈਸਲਾ ਲੈਣ?
ਨਹੀਂ, ਇਸ ਤਰ੍ਹਾਂ ਦਾ ਵੀ ਦੇਖੋ ਲੀਡਰਸ਼ਿਪ ਦਾ ਫਰਕ ਤਾਂ ਪੈਂਦਾ ਹੀ ਹੁੰਦਾ।
ਜੀ।
ਜਦੋਂ ਤੁਹਾਡਾ ਟੌਪ ਦਾ ਲੀਡਰ ਅੰਦਰ ਹੋਵੇ ਤਾਂ ਪਾਰਟੀ ਤੇ ਜਿਹੜਾ ਉਹ ਦਬਕਾ ਹੁੰਦਾ, ਜ਼ਬਤ ਹੁੰਦਾ, ਜਾਂ ਅਗਲੇ ਨੂੰ ਇਹ ਹੁੰਦਾ ਵੀ ਮੇਰਾ ਨੁਕਸਾਨ ਹੋਊਗਾ ਚੋਣ 'ਚ, ਪ੍ਰਚਾਰ 'ਚ, ਉਹ ਤੋਂ ਤਾਂ ਰਾਹਤ ਮਿਲਦੀ ਹੋਏ, ਕੋਈ ਗੱਲ ਨਹੀਂ। ਪਰ ਪਹਿਲਾਂ ਕਿਹੜਾ ਇਹਨਾਂ ਨੇ ਕੀਤਾ ਨਹੀਂ ਜੀ, ਜੇਪੀ ਨੂੰ ਨਹੀਂ ਲਿਆਂਦਾ ਕਾਂਗਰਸ 'ਚੋਂ, ਹੁਣ ਰਾਜ ਕੁਮਾਰ ਚੱਬੇਵਾਲ ਨੂੰ ਕਿ ਟਿਕਟ ਦੇਣਗੇ ਨਹੀਂ ਹੁਸ਼ਿਆਰਪੁਰ ਤੋਂ।
ਜੀ। ਹੂੰ। ਜੀ।
ਤੇ ਆਪਣੇ ਸੁਖਬੀਰ ਬਾਦਲ ਨੇ ਜਿਹੜੇ ਡਾਕਟਰ ਸਾਹਿਬ ਨੇ, ਜਿਹੜੇ ਸਿਹਤ ਅਧਿਕਾਰੀ ਸੀ, ਛਾਪੇ ਛੁਪੇ ਜੇ ਮਾਰਦੇ ਸੀ, ਵੀਡੀਓ ਬਣਾਉਂਦੇ ਸੀ, ਉਹਨਾਂ ਨੂੰ ਸ਼ਾਮਲ ਕੀਤਾ।
ਜੀ। ਜੀ। ਜੀ।
ਮਤਲਬ ਇਹ ਲੀਡਰਸ਼ਿਪ ਦਾ ਵੀ ਸੰਕਟ ਆ ਪਾਰਟੀਆਂ ਦਾ ਵੀ, ਕਿਉਂਕਿ ਹੁਣ ਪਾਰਟੀ ਦੇ ਵਿੱਚ ਲੀਡਰ ਪੈਦਾ ਹੁੰਦੇ, ਅੱਗੇ ਵੱਧਦੇ, ਉਹ ਅਮਲ ਤਾਂ ਠੱਪ ਆ, ਹੁਣ ਤਾਂ ਪਰਿਵਾਰਾਂ ਚੋਂ ਪੈਦਾ ਹੁੰਦੇ ਨੇ।
ਹੂੰ। ਜੀ। ਹੂੰ। ਜੀ।
ਤੇ ਸਾਰੀਆਂ ਪਾਰਟੀਆਂ ਨੂੰ ਤੁਸੀਂ ਦੇਖ ਲਓ, ਮਤਲਬ MP ਲੱਭਣ ਲਈ ਕਿੰਨਾ ਮਿਹਨਤ ਮੁਸ਼ੱਕਤ ਕਰਨੀ ਪੈ ਰਹੀ ਆ, ਕਿਉਂਕਿ ਬਰੋਟੇ ਨੇ, ਇਹ ਬਰੋਟੇ ਬਣ ਗਈਆਂ ਪਾਰਟੀਆਂ।
ਹੂੰ। ਹੂੰ।
ਇਹ ਤਾਂ
ਜਿਹੜੇ ਸਿਆਸੀ ਛੜੱਪੇ ਆ ਨਾ ਜੀ, ਇਹਨੂੰ ਤੁਸੀਂ ਕੀ ਸਮਝਦੇ ਹੋ ਕਿ ਬੀਜੇਪੀ ਮਜ਼ਬੂਤ ਹੋ ਰਹੀ ਹੈ ਦੇਸ਼ ਦੇ ਅੰਦਰ, ਜਾਂ ਫਿਰ ਦੂਜੀਆਂ ਪਾਰਟੀਆਂ ਇੰਨੀਆਂ ਕਮਜ਼ੋਰ ਹੋ ਗਈਆਂ ਉਹਨਾਂ ਨੂੰ ਲੱਗਦਾ ਕਿ ਹੁਣ ਬੀਜੇਪੀ ਦੇ ਸਾਹਮਣੇ ਸਾਡੀ ਨਹੀਂ ਚੱਲਣੀ?
ਦੇਖੋ, ਦੋਨੀ ਗੱਲਾਂ ਨੇ, ਪਾਰਟੀਆਂ ਸਾਰੀਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲੀ ਹੋਈ ਆ। ਜਦੋਂ ਮੈਂ ਤੁਹਾਨੂੰ ਕਿਹਾ ਮੁਲਕ ਦੇ ਵਿੱਚ ਇਹਨਾਂ ਦਾ ਗੱਠਜੋੜ ਆ, ਇੰਡੀਆ ਗੱਠਜੋੜ, ਪੰਜਾਬ ਦੇ ਵਿੱਚ ਨਾ ਕਾਂਗਰਸ ਕਰਨ ਨੂੰ ਤਿਆਰ ਆ, ਨਾ aam aadmi party ਕਰਨ ਨੂੰ ਤਿਆਰ ਆ।
ਹੂੰ ਹੂੰ ਜੀ।
ਕਾਂਗਰਸ ਜਿਹੜੇ MP ਸੀ ਉਹ ਸਾਰੇ ਤਿਆਰ ਸੀ ਵੀ ਗੱਠਜੋੜ ਹੋ ਜੇ, ਆਰਾਮ ਨਾਲ ਸੀਟਾਂ ਕੱਢ ਲਾਂਗੇ।
ਜੀ।
ਉਹ ਕਹਿੰਦਾ ਸੀ 13 0 + 1, 1 ਤਾਂ ਪਹਿਲਾਂ ਹੀ ਦੇਤੀ ਕਾਂਗਰਸ ਨੂੰ ਚੰਡੀਗੜ੍ਹ ਵਾਲੀ ਪਰੋਸ ਕੇ।
ਹਾਂਜੀ।
ਸੋ ਇਸ ਕਰਕੇ ਪਾਰਟੀਆਂ ਦਾ ਜਿਹੜਾ ਢਾਂਚਾ ਨਾ ਜੀ, ਉਹ ਜਰਜਰਾ ਹੋ ਚੁੱਕਿਆ।
ਜੀ। ਹੂੰ
ਧੜੇ ਨੇ ਜਿਹੜੇ ਉਹ ਇੱਕ ਦੂਜੇ ਦੇ ਵਿਰੋਧੀ ਵੀ ਨੇ, ਇੱਕ ਦੂਜੇ ਨੂੰ ਠਿੱਬੀ ਵੀ ਲਾਉਂਦੇ ਨੇ। ਇਹ ਇਸ ਕਰਕੇ ਜਿਹੜਾ ਪਾਰਟੀ ਸਟਰਕਚਰ ਦੀ ਗੱਲ ਹੁੰਦੀ ਆ, ਪਾਰਟੀ ਸਪਿਰਿਟ ਦੀ ਗੱਲ ਹੁੰਦੀ ਆ, ਹੈ ਹੀ ਨਹੀਂ। aam aadmi party ਤਾਂ ਹੈ ਹੀ ਨਹੀਂ, ਪਾਰਟੀ ਦੇ ਤੌਰ ਤੇ ਕਿਤੇ ਵਿਚਰੇ ਨਹੀਂ ਰਹੀ।
ਜੀ।
ਤੇ ਜਿਹਦੇ ਕਰਕੇ ਇਹਨਾਂ ਨੇ ਤਾਂ ਇੱਕ ਨਵੀਂ ਟਰਮ ਲਿਆਂਦੀ ਸੀ, ਵਲੰਟੀਅਰ।
ਹਾਂਜੀ।
ਵਲੰਟੀਅਰ ਦਾ ਮਤਲਬ ਪਹਿਲਾਂ ਕਹਿੰਦੇ ਸੀ ਵਰਕਰ, ਵਰਕਰ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ।
ਜੀ।
ਵਰਕਰ ਨੇ ਜਿਹੜੀ ਸੇਵਾ ਕੀਤੀ ਆ ਉਸ ਅਨੁਸਾਰ ਉਹਨੂੰ ਅਹੁਦੇ ਦਿੱਤੇ ਜਾਂਦੇ ਨੇ।
ਹੂੰ
ਇਹਦਾ ਕਹਿੰਦੇ ਤੁਹਾਡਾ ਕੰਮ ਆ ਸੇਵਾ ਕਰਨੀ, ਇਹ ਸਾਡਾ ਕੰਮ ਆ ਕਿਹਨੂੰ ਅੱਗੇ ਵਧਾਉਣਾ, ਕਿਹਨੂੰ ਪਿੱਛੇ ਹਟਾਉਣਾ।
ਜੀ।
ਫਿਰ ਇਹਨਾਂ ਨੇ ਤਾਂ ਪਾਰਟੀ ਸਟਰਕਚਰ ਜਾਂ ਪਾਰਟੀ ਦੀ ਜਿਹੜੀ ਪਰਿਭਾਸ਼ਾ ਉਹ ਵੀ ਬਦਲਤੀ।
ਜੀ।
ਇੱਕ ਨਵੀਂ ਗੱਲ ਲਿਆਂਦੀ, ਮਾਂ ਪਾਰਟੀ ਹੁੰਦੀ ਆ। ਪਾਰਟੀ ਮਾਂ ਵਰਗੀ ਕਿਵੇਂ ਹੋ ਜੂ ਜੀ? ਪਾਰਟੀ ਇੱਕ ਵਿਚਾਰਾਂ ਦਾ ਸਮੂਹ ਹੁੰਦਾ ਜਿਹਦੇ ਵਿੱਚ ਲੋਕ ਇਕੱਠੇ ਹੁੰਦੇ ਨੇ ਉਹਨਾਂ ਵਿਚਾਰਾਂ ਨੂੰ ਅੱਗੇ ਵਧਾਉਣ ਲਈ।
ਜੀ।
ਇਸ ਕਰਕੇ ਆਪੋ ਆਪਣੀ ਪਾਰਟੀ ਨੂੰ ਫਿਰ ਮਾਂ ਪਾਰਟੀ ਕਹਿੰਦੇ ਨੇ। ਜਦੋਂ ਕੋਈ ਆਪ ਜਾਂਦਾ, ਜਦੋਂ ਦੂਜੇ ਨੂੰ ਲਿਆ ਕੇ ਮਾਂ ਦੀ ਕੁੱਛੜ ਚ ਬਿਠਾਉਂਦੇ ਨੇ, ਤੇ ਉਦੋਂ ਇਹਨਾਂ ਨੂੰ ਕਿਸੇ ਗੱਲ ਦਾ ਕੋਈ ਫਰਕ ਹੀ ਨਹੀਂ ਪੈਂਦਾ।
ਇੱਕ ਆਖਰੀ ਟਿੱਪਣੀ ਤੁਹਾਡੀ ਲੈਣੀ ਚਾਹਾਂਗੇ। ਹੁਣ ਪੰਜਾਬ ਦੇ ਸਿਆਸੀ ਸਮੀਕਰਨ ਜਦੋਂ ਇੱਧਰ ਉੱਧਰ ਜਾਣਗੇ, ਲੀਡਰ ਸੁਭਾਵਕ ਹੈ ਕਿ ਬਦਲਣੇ ਆ ਜਿਵੇਂ ਦਿਨ ਪੈਣਾ, ਪਰ ਹਾਲੇ ਕਾਫੀ ਲੰਮਾ ਸਮਾਂ ਪਿਆ। ਤੁਸੀਂ ਕੀ ਸਮਝਦੇ ਹੋ ਵੋਟਰਾਂ ਦੇ ਉੱਤੇ ਅਸਰ ਕਿਹੜੇ ਹਿਸਾਬ ਦੇ ਨਾਲ ਕਬੂਲਿਆ ਜਾਣਾ ਹੈ? ਕੀ ਲੱਗਦਾ, ਗੱਲਾਂ ਕੀ ਹੁੰਦੀਆਂ, ਤੁਸੀਂ ਤੇ ਹੁਣ ਪਿੰਡਾਂ ਵਿੱਚ ਫਿਰਦੇ ਹੋ?
ਦੇਖੋ, ਪਾਰਟੀ ਆ ਜਿਹੜੀ ਨਾ ਜੀ, ਪਾਰਟੀਆਂ ਦਾ ਹਾਲ ਬਹੁਤ ਮਾੜਾ ਹੋ ਗਿਆ ਪੰਜਾਬ 'ਚ। ਚੌਂ ਕੋਨੇ ਕਿਤੇ ਪੰਜ ਕੋਨੇ ਮੁਕਾਬਲੇ ਹੋਣਗੇ। ਹੁਣ ਪਤਾ ਨਹੀਂ ਕਿਹੜੀ ਵੋਟ ਕਿੱਥੋਂ ਟੁੱਟਦੀ ਆ, ਕਿੱਧਰ ਨੂੰ ਜਾਂਦੀ ਆ, ਕੀ ਨਹੀਂ ਜਾਂਦੀ। ਦੂਜਾ ਹਾਲੇ ਲੋਕਾਂ ਦਾ ਕੋਈ ਪੁਰਾਣੀਆਂ ਪਾਰਟੀਆਂ ਜਿਹੜੀਆਂ ਖੁਰਚੀਆਂ ਹੋਈਆਂ ਉਹਨਾਂ ਪ੍ਰਤੀ ਮੋਹ ਨਹੀਂ ਪੈਦਾ ਹੋ ਗਿਆ।
ਹੂੰ
ਸੁਖਬੀਰ ਬਾਦਲ ਨੇ ਮਤਲਬ ਸਿਆਸੀ ਜਾਮਾ ਬਦਲਿਆ, ਪਰ ਉਹ ਜਾਮੇ ਤੇ ਪਹਿਰਾ ਕਿੰਨਾ ਕੁ ਦਿੰਦਾ ਉਹ ਆਉਣ ਵਾਲੇ ਸਮੇਂ ਤੇ ਪਤਾ ਲੱਗੂ।
ਜੀ।
ਕਾਂਗਰਸ ਦੇ ਕੋਲੇ ਕੋਈ ਵਰਤਾਂਤ ਨਹੀਂ, ਪੰਜਾਬ ਕਾਂਗਰਸ ਕੋਲੇ ਨਾ ਉਹ ਰਾਹੁਲ ਗਾਂਧੀ ਜੋ ਏਜੰਡੇ ਉਭਾਰ ਰਿਹਾ, ਨਾ ਤਾਂ ਉਹਨੂੰ ਚੱਕ ਰਹੀ ਆ ਉਹ, ਨਾ ਕੋਈ ਪੰਜਾਬ ਦੇ ਮੁੱਦਿਆਂ ਬਾਰੇ ਬੋਲ ਰਹੀ ਆ।
ਹੂੰ ਹੂੰ
ਕੀ ਕਿਸੇ ਪਾਰਟੀ ਕੋਲੇ ਅੱਜ ਹੈ ਕੋਈ ਪ੍ਰੋਗਰਾਮ ਵੀ ਉਹਨਾਂ ਦੇ MP ਲੋਕ ਸਭਾ 'ਚ ਜਾ ਕੇ ਕਿਹੜੀਆਂ ਨੀਤੀਆਂ ਲਈ ਲੜਨਗੇ, ਕਿਹੜੀਆਂ ਨੀਤੀਆਂ ਦੇ ਖਿਲਾਫ ਲੜਨਗੇ? ਜਿਹੜਾ ਤੁਸੀਂ ਕਹਿੰਦੇ ਹੋ ਪੰਜਾਬ ਨਾਲ ਧੱਕੇ ਕੀਤੇ ਆ ਜੀ, ਵਿਤਕਰੇ ਕੀਤੇ ਆ, ਉਹਨਾਂ ਲਈ ਤੁਹਾਡੀ ਪੋਜੀਸ਼ਨ ਕੀ ਹੋਊ?
ਜੀ।
ਕਿਸੇ ਵੀ ਪਾਰਟੀ ਦੇ ਪੱਲੇ ਕੋਈ ਪ੍ਰੋਗਰਾਮ ਨਹੀਂ ਆਇਆ।
ਹੂੰ
ਈਵਨ ਇੰਡੀਆ ਗੱਠ ਜੋੜ ਦਾ ਵੀ ਕਾਮਨ ਮਿਨੀਮਮ ਪ੍ਰੋਗਰਾਮ ਸਾਹਮਣੇ ਨਹੀਂ ਆਇਆ।
ਜੀ।
ਪਰ ਇੱਕ ਗੱਲ ਮੈਨੂੰ ਲੱਗਦਾ, ਲੋਕ ਜਿੰਨੇ ਅੱਕੇ ਹੋਏ ਨੇ ਨਾ, ਜਿਹੜੇ ਦਲ ਬਦਲੂ ਨੇ, ਇਹਨਾਂ ਨੂੰ ਸਬਕ ਜ਼ਰੂਰ ਸਿਖਾਉਣਗੇ, ਚਾਹੇ ਕਿਹੜੇ ਪਾਸੇ ਕੋਈ ਵੀ ਆਇਆ।
ਪੰਜਾਬ 'ਚ ਕਹਿੰਦੇ ਜਿਮਣੀ ਚੋਣਾਂ ਦੀ ਵੀ ਭਰਮਾਰ ਹੋ ਜਾਣੀ ਆਉਣ ਵਾਲੇ ਸਮੇਂ 'ਚ।
ਮੈਂ ਹੋਊ ਜੀ, ਜਿਹੜੇ ਹੁਣ ਅਸਤੀਫਾ ਆਪ ਦੀ ਵੀ ਜਿਹੜੇ MLA ਅਸਤੀਫਾ ਦੇਣਗੇ, ਉਹ MLA ਦੀ ਚੋਣ ਹੋਊ ਜੀ।
ਜੇ ਮੰਤਰੀ ਨੇ, ਮੰਤਰੀ ਮੰਨ ਲਓ ਜੇ ਜਿੱਤ ਜਾਂਦੇ ਨੇ, ਫਿਰ ਉਹਨਾਂ ਦੀ ਵੀ ਚੋਣ ਹੋਊ।
ਜੀ। ਜੀ।
ਜੇ ਕੋਈ ਜਿੱਤ ਜਾਂਦਾ, ਮੰਨ ਲਓ ਉਹ ਆਪਣੇ ਪ੍ਰੇਮ ਸਿੰਘ ਲਾਲਪੁਰਾ ਵਾਂਗੂ ਉਹਨੇ ਸੰਸਦ ਤੇ ਅਸਤੀਫਾ ਦੇਤਾ ਸੀ, ਫਿਰ ਸੰਸਦ ਦੀ ਵੀ ਨਵੀਂ ਚੋਣ ਹੋ ਸਕਦੀ ਆ।
ਜੀ। ਜੀ।
ਜਾਣੀ ਇਹ ਇਹਨਾਂ ਦਾ ਪੈਸੇ ਬਣਾਉਣ ਦਾ, ਪੈਸੇ ਖੰਡਾਉਣ ਦਾ ਇੱਕ ਇਹੋ ਜਿਹਾ ਸਾਧਨ ਬਣਾਤਾ ਵੀ ਲੋਕਾਂ ਦਾ ਮੁੱਦਿਆਂ ਤੋਂ ਧਿਆਨ ਭਟਕਾ ਦਿਓ, ਬੰਦਿਆਂ ਤੇ ਫੋਕਸ ਕਰ ਦਿਓ।
ਹੂੰ। ਹੂੰ।
ਜਿਹੜਾ ਸਾਡੇ ਕੋਲੇ ਆ ਗਿਆ ਉਹ ਟੌਮੀ ਆ, ਜਿਹੜਾ ਦੂਜੇ ਕੋਲ ਆ ਉਹ ਕੁੱਤਾ।
ਹੂੰ।
ਸੋ ਇਹ ਜਿਹੜਾ ਵਰਤਾਂਤ ਪੰਜਾਬ ਲਈ ਸਿਰਜਿਆ ਨਹੀਂ ਜਾ ਰਿਹਾ, ਜਿਹੜਾ ਮੈਂ ਵਾਰ-ਵਾਰ ਕਹਿੰਦਾ ਹੁੰਦਾ ਵੀ ਇਹ ਕੇਂਦਰ ਦੀ ਨੀਤੀ ਤਾਂ ਹੈਗੀ, ਉਹ ਹੈਗੀ ਆ, ਪੰਜਾਬ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਉਸੇ ਨੀਤੀ ਤੇ ਚੱਲ ਰਹੀਆਂ ਨੇ, to create more and more confusion, ਵੱਧ ਤੋਂ ਵੱਧ ਘਟੋਲਾ ਪੈਦਾ ਕਰੋ, ਇਸੇ ਰਾਹ ਪਈਆਂ ਹੋਈਆਂ ਨੇ ਸਾਰੀਆਂ ਪਾਰਟੀਆਂ।
ਜੀ। ਜੀ। ਜੀ, ਤੁਸੀਂ ਕੀਮਤੀ ਸਮਾਂ ਕੱਢਿਆ ਜੀ ਸਾਡੇ ਲਈ, ਬਹੁਤ ਸ਼ੁਕਰੀਆ।